ਆਹ ਦੇਖੋ ਜੀ Virasat-e-Khalsa ਆ, ਇੱਥੋਂ ਮਿਲਦੀ ਹੈ ticket. ਦੇਖਦੇ ਹਾਂ ਜਾ ਕੇ। ਇਹਦੇ ਅੰਦਰ ਜਾ ਕੇ ਪਰਮਿਸ਼ਨ ਨਹੀਂ ਹੈਗੀ ਵੀਡੀਓਗ੍ਰਾਫੀ ਦੀ, ਨਾ ਹੀ ਫੋਟੋਗ੍ਰਾਫੀ ਦੀ ਪਰਮਿਸ਼ਨ ਆ। ਜੇ ਤੁਸੀਂ ਵੀਡੀਓਗ੍ਰਾਫੀ ਜਾਂ ਫੋਟੋਗ੍ਰਾਫੀ ਕਰਨਾ ਚਾਹੁੰਦੇ ਆ ਤਾਂ ਉਹਦੀ ਪਰਮਿਸ਼ਨ ਲੈਣੀ ਪੈਂਦੀ, ਉਹਦੀ ਫੀਸ ਹੈ ਜੀ ਦੋ ਹਜ਼ਾਰ ਰੁਪਇਆ। ਦੋ ਹਜ਼ਾਰ ਰੁਪਇਆ ਫੀਸ ਸੀ, ਇਸ ਕਰਕੇ ਅਸੀਂ ਆਪਾਂ ਅੰਦਰੋਂ ਦੀ ਜਾ ਕੇ ਤਾਂ ਕੋਈ ਵੀਡੀਓਗ੍ਰਾਫੀ ਨਹੀਂ ਕੀਤੀ, ਵੀਡੀਓ ਨਹੀਂ ਬਣਾਈ। ਆਪਾਂ ਤੁਹਾਨੂੰ ਬਾਹਰੋਂ ਇੱਥੋਂ ਹੀ ਦਿਖਾ ਦਿੰਦੇ ਹਾਂ। ਗਰਮੀ ਬਹੁਤ ਜ਼ਿਆਦਾ ਹੋ ਗਈ ਹੈ, ਇਹਦੇ ਕਰਕੇ ਇਹ ਸਮੇਂ 'ਚ ਥੋੜ੍ਹਾ ਬਦਲਾਵ ਕੀਤਾ ਗਿਆ, ਤਾਂ ਕਰਕੇ ਇਹਦਾ ਟਾਈਮ ਜਿਹੜਾ ਬਦਲਦਾ ਗਿਆ। ਸਵੇਰੇ ਸਾਢੇ ਸੱਤ ਵਜੇ ਤੋਂ ਲੈ ਕੇ ਡੇਢ ਵਜੇ ਤੱਕ ਦਾ ਟਾਈਮ ਕਰ ਦਿੱਤਾ ਗਿਆ ਆ, ਕਿਉਂਕਿ ਅੱਜ ਕੱਲ੍ਹ ਜਿੱਦਾਂ ਤੁਹਾਨੂੰ ਪਤਾ Punjab ਦੇ ਵਿੱਚ ਗਰਮੀ ਬਹੁਤ ਜ਼ਿਆਦਾ ਪੈਣ ਡਈ ਆ। ਰੀਜ਼ਨ ਸਿਰਫ ਇਹੀ ਆ, ਗਰਮੀ। ਉਹਨਾਂ ਨੋਟਿਸ ਲਿਖ ਕੇ ਲਾਇਆ ਕਿ ਬਹੁਤ ਜ਼ਿਆਦਾ ਗਰਮੀ ਪੈਣ ਦੇ ਕਾਰਨ ਇਹਦਾ ਜਿਹੜਾ ਸਮੇਂ 'ਚ ਜਿਹੜਾ ਬਦਲਾਵ ਕਰ ਦਿੱਤਾ ਗਿਆ ਆ। ਅਤੇ ਅੰਦਰ ਬਿਲਕੁਲ ਵੀ ਪਰਮਿਸ਼ਨ ਨਹੀਂ ਹੈਗੀ ਵੀਡੀਓਗ੍ਰਾਫੀ ਕਰਨ ਦੀ ਔਰ ਅਤੇ ਫੋਟੋਗ੍ਰਾਫੀ ਕਰਨ ਦੀ। ਜੇ ਕੋਈ ਮੋਬਾਇਲ ਨਾਲ ਖਿੱਚਦਾ ਵੀ ਆ ਤਾਂ ਉਹਨੂੰ ਹਟਾ ਦਿੰਦੇ ਆ। ਅਤੇ ਕੋਸਟ ਹੈਗੀ ਆ ਫੀਸ ਦੀ ਦੋ ਹਜ਼ਾਰ ਰੁਪਏ ਜੇ ਤੁਸੀਂ ਵੀਡੀਓ ਬਣਾਉਣੀ ਤਾਂ। ਦੋ ਹਜ਼ਾਰ ਅਤੇ ਬਹੁਤ ਜ਼ਿਆਦਾ ਕੋਸਟ ਸੀ, ਇਸ ਕਰਕੇ ਮੈਂ ਕਿਹਾ ਆਪਾਂ ਬਾਹਰੋਂ ਹੀ ਵੀਡੀਓ ਬਣਾ ਲੈਂਦੇ ਹਾਂ, ਅੰਦਰੋਂ ਤਾਂ ਆਪਾਂ ਬਣਾ ਨਹੀਂ ਸਕਦੇ। ਠੀਕ ਹੈ ਜੀ। ਅਤੇ ਅੰਦਰ ਵੈਸੇ ਵਧੀਆ ਬਣਿਆ ਹੋਇਆ ਵਾ, ਬਹੁਤ ਜ਼ਿਆਦਾ ਕੁਛ ਬਣਿਆ ਹੋਇਆ ਵਾ, ਨਵੇਂ ਸਟੈਚੂ ਵਗੈਰਾ ਲਗਾ ਦਿੱਤੇ ਗਏ ਆ। ਜਿੱਦਾਂ ਵੈਕਸ ਦੇ ਸਟੈਚੂ ਹੁੰਦੇ ਬਾਹਰਲੇ ਦੇਸ਼ਾਂ 'ਚ, ਉੱਦਾਂ ਦੇ ਸਟੈਚੂ ਬਣੇ ਹੋਏ ਆ, ਕਾਫੀ ਸਾਰੇ ਸਟੈਚੂ ਬਣੇ ਆ। ਜਿੱਦਾਂ Khalsa ਫੌਜ ਬਣਾਈ ਹੋਈ ਆ, ਸੀਲੀਕੋਨ ਦੇ ਐਕਚੁਅਲੀ ਸਟੈਚੂ ਬਣੇ ਆ, ਉਹ ਸੀਲੀਕੋਨ ਦੇ ਹੈਗੇ ਆ। ਬਹੁਤ ਵਧੀਆ ਐਕੂਰੇਟ ਬਿਲਕੁਲ ਸਹੀ ਬਣਾਏ ਗਏ ਆ ਸਟੈਚੂ, ਯਾਨੀ ਕਿ ਇਕੱਲੀ ਇਕੱਲੀ ਚੀਜ਼ ਬਿਲਕੁਲ ਡਿਟੇਲ 'ਚ ਬਣਾਈ ਗਈ ਹੈ। ਇੱਦਾਂ ਦੇਖਣ ਨੂੰ ਲੱਗਦੇ ਬਿਲਕੁਲ ਅਸਲੀ ਆ, ਅੱਖਾਂ ਵੀ ਇੱਦਾਂ ਬਿਲਕੁਲ ਜਿੱਦਾਂ ਅਸਲੀ ਹੁੰਦੀਆਂ ਉੱਦਾਂ ਹੀ ਲੱਗਦੇ। ਜਿੱਦਾਂ ਉਹਨਾਂ ਦੀਆਂ ਲੱਤਾਂ ਆ ਜਾਂ ਨੇਲਸ ਆ, ਬਿਲਕੁਲ ਹੰਡਰਡ ਪਰਸੈਂਟ ਓਰੀਜਨਲ ਜਿੱਦਾਂ ਹੁੰਦੇ ਉਹੀ ਚੀਜ਼ ਬਣਾਈ ਆ। ਜੇ ਲੱਤਾਂ ਤੇ ਲੱਤਾਂ ਦੇ ਵਾਲ ਵੀ ਦਿਖਦੇ ਆ, ਇੰਨੀ ਡਿਟੇਲਿੰਗ 'ਚ ਚੀਜ਼ਾਂ ਬਣਾਈਆਂ, ਬਹੁਤ ਵਧੀਆ ਚੀਜ਼ ਬਣਾਈ ਆ ਅੰਦਰੋਂ ਦੇਖਣ ਵਾਲਾ। ਬਟ ਜਿਹੜੀ ਆ ਵੀਡੀਓਗ੍ਰਾਫੀ ਜਾਂ ਫੋਟੋਗ੍ਰਾਫੀ ਅਲਾਊਡ ਨਹੀਂ ਹੈਗੀ, ਤੁਸੀਂ ਪਹਿਲਾਂ ਹੀ ਇਹ ਸੋਚ ਕੇ ਜਾਈਓ ਵੀ ਵੀਡੀਓਗ੍ਰਾਫੀ ਜਿਹੜੀ ਅਲਾਊਡ ਨਹੀਂ ਹੈਗੀ। ਹਾਂ, ਕੁਛ ਕੁਛ ਲੋਕ ਵਿੱਚ ਵਿੱਚ ਜਿਹੜੀ ਆ ਫੋਟੋ ਫੋਟੋ ਖਿੱਚ ਲੈਂਦੇ, ਵੀਡੀਓ ਬਣਾ ਲੈਂਦੇ, ਪਰ ਜਦੋਂ ਸਿਕਿਉਰਿਟੀ ਵਾਲੇ ਦੇਖਦੇ ਤੇ ਫਿਰ ਉਹਨਾਂ ਨੂੰ ਮਨਾ ਕਰ ਦਿੰਦੇ ਉਸੇ ਟਾਈਮ ਹੀ। ਬਿਲਕੁਲ ਵੀ ਅਲਾਊਡ ਨਹੀਂ ਹੈਗੇ, ਸਟ੍ਰਿਕਟਲੀ ਜਿਹੜੇ ਆ ਉਹ ਬੈਨ ਕੀਤੀ ਹੋਈ ਆ ਫੋਟੋਗ੍ਰਾਫੀ। ਪਰਮਿਸ਼ਨ ਲੈ ਕੇ ਤੁਸੀਂ ਕਰ ਸਕਦੇ ਆ, ਉਹਦੇ ਟੂ ਥਾਊਸੈਂਡ ਪੇ ਕਰਨੇ ਪੈਂਦੇ ਆ। ਤਾਂ ਜੇ ਤੁਸੀਂ ਬਾਹਰੋਂ ਬਾਹਰ ਦੀ ਵੀਡੀਓ ਬਣਾਉਣੀ ਆ ਤੇ ਵਨ ਥਾਊਸੈਂਡ ਹੈਗਾ ਉਹਦਾ, ਜੇ ਤੁਸੀਂ ਅੰਦਰੋਂ ਪੂਰਾ ਸਾਰਾ ਬਣਾਉਣਾ ਤੇ ਉਹਦਾ ਟੂ ਟੂ ਥਾਊਸੈਂਡ ਹੈਗਾ, ਦੋ ਹਜ਼ਾਰ ਰੁਪਇਆ। ਅਤੇ ਕਾਫੀ ਕੋਸਟਲੀ ਸੀ, ਇਸ ਕਰਕੇ ਆਪਾਂ ਅੰਦਰੋਂ ਤਾਂ ਵੀਡੀਓ ਸ਼ੂਟ ਨਹੀਂ ਕੀਤਾ, ਬਾਹਰੋਂ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਦੇਖੋ ਜੀ, ਇੱਥੇ ਦੇ ਇੱਦਾਂ ਦਿਖਦਾ ਵਾ, ਆਹ ਚੀਜ਼ ਹੈਗੀ ਹੈ ਜੀ। ਬਾਹਰੋਂ ਤਾਂ ਇੱਦਾਂ ਦਿਖਦਾ, ਅੰਦਰੋਂ ਬਹੁਤ ਵਧੀਆ ਬਣਿਆ, ਕਾਫੀ ਚੀਜ਼ਾਂ ਅੰਦਰੋਂ ਦੇਖਣ ਵਾਲੀਆਂ ਆ। ਠੀਕ ਆ, ਉਹ ਜਿੱਥੋਂ ਲਾਗੇ ਵੀ ਵੀਡੀਓ ਨਹੀਂ ਬਣਾਉਣ ਦਿੰਦੇ, ਇਸ ਕਰਕੇ ਮੈਂ ਦੂਰੋਂ ਕਾਫੀ ਦੂਰ ਜਾ ਕੇ ਵੀਡੀਓ ਬਣਾ ਰਿਹਾ। ਉਹ ਦੇਖੋ ਜੀ ਸਾਹਮਣੇ ਆ ਪੂਰਾ Virasat-e-Khalsa ਬਹੁਤ ਵਧੀਆ ਬੰਦਰ ਬਣਿਆ ਹੋਇਆ ਅੰਦਰੋਂ, ਪਿੱਛੇ ਪਹਾੜ ਵੀ ਇਹ ਦਿਖਦੇ ਆ। ਇਸ ਕਰਕੇ ਮੈਂ ਬਹੁਤ ਜ਼ਿਆਦਾ ਸਾਈਡ 'ਤੇ ਆ ਕੇ ਵੀਡੀਓ ਬਣਾਉਣ ਡਿਆ ਵਾਂ। ਆਹ ਦੇਖੋ ਜੀ, ਥੋੜ੍ਹਾ ਜਿਹਾ ਤੁਹਾਨੂੰ ਇੱਧਰੋਂ ਵੀ ਦਿਖਾ ਦਿੰਦਾ ਵਾਂ। ਤੁਹਾਨੂੰ ਮੈਂ ਦੱਸ ਦਿਆਂ, ਇਹਦੇ ਅੰਦਰ ਜਾਣ ਦੀ ਕੋਈ ticket ਨਹੀਂ ਹੈਗੀ, free ਪਾਸ ਮਿਲਦਾ ਆ। ਤੁਸੀਂ ਸਿਰਫ ਆਪਣਾ ਆਧਾਰ ਕਾਰਡ ਦੇਣਾ ਵਾ, ਆਧਾਰ ਕਾਰਡ ਦੀ ਵੀ ਲੋੜ ਨਹੀਂ ਹੈਗੀ ਉੱਥੇ, ਆਪਣਾ ਸਿਰਫ ਮੋਬਾਇਲ ਨੰਬਰ ਲਿਖਾਉਣਾ, ਨਾਮ ਲਿਖਾਉਣਾ ਵਾ, ਅਤੇ ਉਹਨਾਂ ਨੇ ਤੁਹਾਨੂੰ ਜਿਹੜੀ ਆ ਇੱਕ ਸਲਿੱਪ ਕੱਟ ਕੇ ਦੇ ਦੇਣੀ ਆ। ਜਾਂ ਮੈਕਸੀਮਮ ਕੀ ਕਰਦੇ ਆ, ਉਹ ਮੋਬਾਇਲ ਤੁਹਾਡਾ ਲੈ ਲੈਂਦੇ ਆ ਅਤੇ ਉਹਦੀ ਫੋਟੋ ਕੱਟ ਕੇ ਖਿੱਚ ਕੇ ਦੇ ਦਿੰਦੇ ਆ ਸਲਿੱਪ ਦੀ। ਅਤੇ ਜਿਹਨਾਂ ਕੋਲ ਮੋਬਾਇਲ ਵਗੈਰਾ ਨਹੀਂ ਹੁੰਦਾ ਆ, ਉਹਨਾਂ ਨੂੰ ਸਲਿੱਪ ਜਿਹੜੀ ਆ ਜਨਰੇਟ ਕਰਕੇ ਦੇ ਦਿੰਦੇ, ਪ੍ਰਿੰਟ ਕੱਢ ਕੇ ਦੇ ਦਿੰਦੇ ਆ। ਪਰ ਫੀਸ ਕੋਈ ਨਹੀਂ ਹੈਗੀ, ਵਿਦਆਊਟ ਫੀਸ ਆ, ਚਾਰਜਿਸ ਕੋਈ ਨਹੀਂ ਹੈਗੇ। ਉਹ ਸਾਹਮਣੇ ਇੱਥੇ ਇਹਨਾਂ ਦਾ ਹੈਗਾ ਕਾਊਂਟਰ, ਉੱਥੋਂ ਦੀ ਮਿਲ ਜਾਂਦੀ ਆ। ਤੇ ਟਾਈਮਿੰਗ ਜਿੱਦਾਂ ਤੁਹਾਨੂੰ ਦੱਸਿਆ ਸਵੇਰੇ ਸਾਢੇ ਸੱਤ ਤੋਂ ਡੇਢ ਦਾ ਟਾਈਮ ਆ, ਦੋ ਜੂਨ ਦੋ ਹਜ਼ਾਰ ਚੌਵੀ ਤੋਂ। ਤੇ ਡੇਟ ਨਹੀਂ ਲਿਖੀ ਕਦੋਂ ਤੱਕ ਹੈਗਾ ਆ। ਜਿੱਦਾਂ ਕਿ ਹੌਲੀ ਹੌਲੀ ਗਰਮੀ ਘਟੂਗੀ ਤੇ ਉਸ ਹਿਸਾਬ ਨਾਲ ਫਿਰ ਟਾਈਮ ਥੋੜ੍ਹਾ ਵੱਧ ਜੂਗਾ। ਉੱਦਾਂ ਨੋਰਮਲੀ ਟਾਈਮ ਮੇਰੇ ਖਿਆਲ ਨਾਲ ਪੰਜ ਵਜੇ ਤੱਕ ਹੁੰਦਾ ਆ, ਫਿਰ ਸ਼ਾਇਦ ਟਾਈਮ ਵਧਾ ਦੇਣ। ਹਜੇ ਤੱਕ ਤਾਂ ਡੇਢ ਵਜੇ ਤੱਕ ਹੀ ਆ ਜੀ। ਉਹ ਸਾਹਮਣੇ ਦੇਖਦੇ ਪਏ ਜਿੱਥੇ ਰਸ਼ ਆ, ਉੱਥੇ ticket ਮਿਲਦੀ ਹੈ ਜੀ। ਉੱਥੇ ਆਹ ਜਿਹੜਾ ਗੁਰਦੁਆਰਾ ਆ, ਗੁਰਦੁਆਰੇ ਬਿਲਕੁਲ ਨਾਲ ਹੀ ਬਾਹਰ ਨਿਕਲਦੇ ਸਾਰ ਹੀ। ਆਹ ਦੇਖੋ ticket ਕਾਊਂਟਰ 'ਤੇ ਆਹ ਲਾਈਨ ਲੱਗੀ ਆ, ਇੱਥੋਂ ਦੀ ਟਿ- ticket ਲੈ ਸਕਦੇ ਆ। ਆਹ ਦੇਖੋ ਕਿੰਨਾ ਰਸ਼ ਲੱਗਾ ਇੱਧਰ। ਆ ਇੱਧਰ ਆਹ ਸਾਰਾ ticket ਕਾਊਂਟਰ ਆ, ਇੱਥੇ ਜਿੱਥੇ ਭੀੜ ਲੱਗੀ ਵਾ। ਇਹ ਗੁਰਦੁਆਰਾ ਸਾਹਿਬ ਦੇ ਬਾਹਰ ਨਾਲ ਹੀ ticket ਕਾਊਂਟਰ ਹੈਗਾ। ticket free 'ਚ ਮਿਲਦੀ ਆ। ਜਦੋਂ ਮੈਂ ਆਇਆ ਉਦੋਂ ਤਾਂ ticket ਦਾ ਰਸ਼ ਬਹੁਤ ਘੱਟ ਸੀ, ਹੁਣ ਤਾਂ ਬਹੁਤ ਜ਼ਿਆਦਾ ਰਸ਼ ਆ। ਸਵੇਰੇ ਸਵੇਰੇ ਆ ਜਿਓ ਤੇ ਰਸ਼ ਬਹੁਤ ਘੱਟ ਹੁੰਦਾ ਇਸ ਟਾਈਮ 'ਚ। ਬਿਨਾਂ ਮਤਲਬ ਤੋਂ ਹਾਰਨ ਮਾਰੀ ਜਾਂਦੇ ਦੱਸ, ਬਿਨਾਂ ਮਤਲਬ ਤੋਂ। ਆਹ ਦੇਖੋ ਹੁਣ ਦੇਖੋ ਕਿੰਨਾ ਜ਼ਿਆਦਾ ਰਸ਼ ਲੱਗਾ, ਦੇਖੋ। ਹੈਗੀ ticket free ਆ, ਕੋਈ ਪੈਸਾ ਨਹੀਂ ਲੱਗਦਾ। ਆਹ ਗੁਰਦੁਆਰਾ ਸਾਹਿਬ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਬਿਲਕੁਲ ਨਾਲ ਹੀ ਇੱਧਰ ticket ਕਾਊਂਟਰ ਬਣਿਆ ਹੋਇਆ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਨਾਲ ਹੀ। ਜਿੱਦਾਂ ਮਰਜ਼ੀ ਆਓ ਆਓ, ਪਰ ਤੁਸੀਂ ਸਵੇਰੇ ਜਿੰਨੀ ਸਵੇਰੇ ਆਓਗੇ ਉਨਾ ਜ਼ਿਆਦਾ ਬੈਟਰ ਆ। ਤੁਹਾਨੂੰ ਰਸ਼ ਵੀ ਸਵੇਰੇ ਘੱਟ ਮਿਲੂਗਾ ਤੇ ਸਵੇਰੇ ਉੱਦਾਂ ਵੀ ਠੰਡਾ ਹੁੰਦਾ, ਧੁੱਪੇ ਥੋੜ੍ਹਾ ਖੜ੍ਹੇ ਹੋਣਾ ਵੀ ਗਰਮੀ 'ਚ, ਕਿਉਂਕਿ ਉੱਥੇ ਕੋਈ ਸ਼ੈੱਡ ਵੀ ਨਹੀਂ ਹੈਗੀ ਜਿੱਥੇ ticket ਵਗੈਰਾ ਮਿਲਦੀ ਆ। ਇੱਥੇ ਤੁਹਾਨੂੰ ਬਾਹਰ ਗਰਮੀ 'ਚ ਹੀ ਖੜ੍ਹੇ ਹੋ ਕੇ ticket ਲੈਣੀ ਪੈਣੀ ਹੈ। ਤੇ ਰਸ਼ ਤੁਸੀਂ ਦੇਖ ਹੀ ਲਿਆ ਕਿੰਨਾ ਸੀਗਾ। ਬੈਟਰ ਆ ਵੀ ਸਵੇਰੇ ਆਰਾਮ ਨਾਲ ਜਿੰਨਾ ਸਵੇਰੇ ਹੋ ਸਕੇ, ਕਿਉਂਕਿ ਸਾਢੇ ਸੱਤ ਵਜੇ ਤੋਂ ਸਟਾਰਟ ਹੋ ਜਾਂਦਾ ਵਾ। ਹੋ ਕੋਸ਼ਿਸ਼ ਕਰੋ ਵੀ ਸਾਢੇ ਅੱਠ ਨੌ ਵਜੇ ਤੱਕ ਜੇ ਹੋ ਸਕੇ ਤਾਂ ਤੁਸੀਂ ਉੱਥੇ ਜਾਣ ਦੀ ਕੋਸ਼ਿਸ਼ ਕਰੋ ਤੇ ਵਧੀਆ ਤੁਹਾਡਾ ਪੌਣਾ ਘੰਟਾ ਜਾਂ ਇੱਕ ਘੰਟਾ ਆਰਾਮ ਨਾਲ ਅੰਦਰ ਲੱਗ ਜਾਣਾ। ਦੇਖਣ ਨੂੰ ਕਾਫੀ ਕੁਛ ਆ, ਬਹੁਤ ਕੁਛ ਆ। ਜੇ ਤੁਸੀਂ ਅੰਦਰ ਜਾਓਗੇ ਤਾਂ ਇੱਦਾਂ ਮੈਂ ਹੁਣ ਡਿਟੇਲ 'ਚ ਸਾਰਾ ਕੁਛ ਤਾਂ ਦੱਸ ਨਹੀਂ ਸਕਦਾ, ਕਿਉਂਕਿ ਵੀਡੀਓ ਬਣਾਈ ਹੁੰਦੀ ਤਾਂ ਫਿਰ ਤਾਂ ਮੈਂ ਪੂਰੀ ਡਿਟੇਲ 'ਚ ਦੱਸ ਦਿੰਦਾ, ਇੱਦਾਂ ਕੀ ਦੱਸਣ ਦਾ ਫਾਇਦਾ। ਮੇਨ ਮੇਨ ਤੁਹਾਨੂੰ ਦੱਸਤਾ ਵੀ ਮੇਨ ਨਵੇਂ ਜਿਹੜੇ ਸਟੈਚੂ ਜਿਹੜੇ ਆ ਲਗਾਤੇ ਗਏ ਆ, ਉਹ ਚੀਜ਼ ਤੁਹਾਨੂੰ ਨਵੀਂ ਚੀਜ਼ ਦੇਖਣ ਨੂੰ ਮਿਲਣੀ ਆ। ਪਹਿਲਾਂ ਉਹ ਚੀਜ਼ ਨਹੀਂ ਸੀਗੀ, ਹੁਣ ਨਵੀਂ ਚੀਜ਼ ਉਹ ਲਗਾਈ ਗਈ ਆ। ਠੀਕ ਹੈ ਜੀ, ਉਹ ਤੁਸੀਂ ਦੇਖ ਸਕਦੇ ਬਹੁਤ ਵਧੀਆ ਡਿਟੇਲਿੰਗ 'ਚ ਬਣਾਏ ਗਏ ਆ। ਜਿੱਦਾਂ ਵੈਕਸ ਦੇ ਸਟੈਚੂ ਹੁੰਦੇ ਆ ਉੱਦਾਂ ਹੀ ਹੁੰਦੇ ਆ। ਗਰਮੀ ਦੇਖੋ ਕਿੰਨੀ ਜ਼ਿਆਦਾ ਹੋ ਗਈ ਆ, ਗਿਆਰਾਂ ਵੱਜ ਗਏ ਆ। ਮਾਰਕੀਟ ਦੇਖੋ ਪੂਰੀ ਲੱਗ ਗਈ ਆ, ਸਾਹ ਚੜ੍ਹ ਗਿਆ ਮੈਨੂੰ ਤੁਰ ਤੁਰ ਕੇ। ਗਰਮੀ ਬਹੁਤ ਜ਼ਿਆਦਾ ਐਕਚੁਅਲੀ, ਕੱਲ੍ਹ ਗਰਮੀ ਘੱਟ ਸੀਗੀ, ਅੱਜ ਧੁੱਪ ਬਹੁਤ ਜ਼ਿਆਦਾ ਲੱਗਣ ਡਈ ਆ। ਟੈਂਪਰੇਚਰ ਪਤਾ ਨਹੀਂ ਕਿੰਨਾ ਹੋ ਗਿਆ ਅੱਜ ਦਾ, ਕਿੰਨਾ ਆ ਚੈੱਕ ਕਰਦਾ ਵਨ ਸੈਕਿੰਡ। ਲਿਖਿਆ ਤਾਂ ਥਰਟੀ ਸੈਵਨ ਆ, ਬਟ ਥਰਟੀ ਸੈਵਨ ਨਹੀਂ ਹੈਗਾ, ਥਰਟੀ ਸੈਵਨ ਲਿਖਿਆ ਫੋਗੀ, ਬਟ ਆ ਕੋਈ ਫੋਗੀ ਲੱਗਦਾ ਵਾ ਇਸ ਟਾਈਮ ਜਾਂ ਅਪਡੇਟ ਨਹੀਂ ਹੋਇਆ। ਟੈਂਪਰੇਚਰ ਤਾਂ ਬਹੁਤ ਆ ਭਾਈ ਹੈਗਾ ਐਕਚੁਅਲੀ ਫੋਰਟੀ ਪਲੱਸ ਹੀ ਆ, ਫੋਰਟੀ ਫੋਰ ਹੀ ਹੋਣਾ, ਕਿਉਂਕਿ ਬਹੁਤ ਜ਼ਿਆਦਾ ਗਰਮੀ ਹੈ। ਦੇਖੋ ਮੈਨੂੰ ਬਹੁਤ ਕਿੱਦਾਂ ਪਸੀਨਾ ਆਉਣ ਡਿਆ, ਦੇਖੋ ਬਾਹਾਂ ਭਿੱਜ ਗਈਆਂ ਮੇਰੀਆਂ। ਮੈਨੂੰ ਵੈਸੇ ਵੀ ਪਸੀਨਾ ਜ਼ਿਆਦਾ ਹੀ ਆਉਂਦਾ ਬਾਕੀ ਲੋਕਾਂ ਨਾਲੋਂ, ਮੈਂ ਦੇਖਿਆ ਬਹੁਤ ਜ਼ਿਆਦਾ ਬਾਹਾਂ ਭਿੱਜ ਗਈਆਂ। ਚਲੋ ਗਰਮੀ ਬਹੁਤ ਜ਼ਿਆਦਾ। ਅੱਗੇ ਇੱਥੇ ਛਬੀਲ ਲੱਗੀ ਲੱਗਦੀ ਆ, ਦੇਖਦੇ ਹਾਂ ਛਬੀਲ ਲੱਗੀ ਆ ਕੀ ਆ, ਛਬੀਲ ਲੱਗੀ ਆ। ਹਾਂਜੀ, ਜੀ ਪਾਣੀ ਦੇਖੋ, ਛਬੀਲ ਲੱਗੀ ਹੈ ਜੀ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ। ਆ ਛਬੀਲ ਲਾਈ ਹੋਈ ਇਹਨਾਂ ਨੇ ਜੀ। ਬਹੁਤ ਠੰਡਾ ਮਿੱਠਾ ਜਲ ਲੱਗਾ ਹੋਇਆ ਵਾ। ਗਰਮੀ ਦੂਰ ਹੋ ਗਈ, ਸੇਵਾ ਕਰਦੇ ਪਏ ਆ। ਇੱਧਰ ਦੁਕਾਨਾਂ ਲੱਗੀਆਂ ਹੋਈਆਂ ਵਾ। ਇੰਨੀ ਜ਼ਿਆਦਾ ਗਰਮੀ ਲੱਗਣ ਡਈ ਸੀ, ਦੋ ਦੋ ਬਾਟੀਆਂ ਪੀ ਲਈਆਂ ਮੈਂ, ਫਟਾਫਟ ਹੀ ਦੌੜਦਾ ਹੀ ਗਿਆ ਅੰਦਰ ਪਾਣੀ।